ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਆਹ ਇੱਕ ਉਹ ਸਥਾਨ ਹੈ ਜਿੱਥੇ ਬਹੁਤ ਮਹਾਨ ਲੀਡਰ ਇੱਥੋਂ ਦੀ ਇਸ ਪਾਰਟੀ ਦੀ ਅਗਵਾਈ ਨੇ ਕੀਤੀ ਹੈ। ਜਥੇਦਾਰ ਸੁਰਮੁਖ ਸਿੰਘ ਝਬਾਲ ਜੀ ਸਭ ਪਹਿਲੇ ਪ੍ਰਧਾਨ ਸੀ ਅਕਾਲੀ ਦਲ ਦੇ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ ਜੀ, ਲੌਂਗੋਵਾਲ ਸਾਹਿਬ, ਤੋੜ ਸਾਹਿਬ, ਵੱਡੇ ਬਾਦਲ ਸਾਹਿਬ, ਕਿੰਨੇ ਪ੍ਰਧਾਨ ਰਹੇ ਆ। ਮੈਂ ਤਾਂ ਉਮਰ ਵਿੱਚ ਵੀ ਤੇ ਮੈਂ ਕਹਿੰਦਾ ਕੁਰਬਾਨੀਆਂ ਵਿੱਚ ਵੀ ਮੈਂ ਉਹਨਾਂ ਦੇ ਨੇੜੇ ਤੇੜੇ ਨਹੀਂ। ਦੇਖੋ, ਵੱਡੇ ਬਾਦਲ ਸਾਹਿਬ ਤੇ ਸੀਨੀਅਰ ਲੀਡਰਸ਼ਿਪ ਨੇ 18 18 ਸਾਲ ਕੌਮ ਖਾਤਰ, ਪੰਜਾਬ ਖਾਤਰ ਉਹ ਕਿਤੇ ਡੋਲੇ ਨਹੀਂ, ਕਿਤੇ ਡਰੇ ਨਹੀਂ। ਐ ਨਹੀਂ ਕਿਹਾ ਕਿ ਮੇਰੇ ਬੱਚੇ, ਮੇਰਾ ਪਰਿਵਾਰ। ਸਹੀ ਮਾਇਨੇ ਤੇ ਉਹ ਲੀਡਰਸ਼ਿਪ ਦਾ ਪਰਿਵਾਰ ਕੌਮ ਸੀ, ਪਾਰਟੀ ਸੀ। ਉਹ ਲੀਡਰਸ਼ਿਪ ਨੂੰ ਮੈਂ ਸਿਰ ਚੁੱਕ ਕੇ ਸਲਾਮ ਕਰਦਾ ਜਿਨ੍ਹਾਂ ਨੇ ਨਾ ਗਨਮੈਨਾਂ ਕਰਕੇ, ਨਾ ਚੇਅਰਮੈਨੀਆਂ ਕਰਕੇ, ਨਾ ਮੁੱਖ ਮੰਤਰੀਆਂ ਕਰਕੇ ਆਪਣੀ ਕੌਮ ਦੀ ਅਗਵਾਈ ਛੱਡੀ ਜਾਂ ਕੌਮ ਦੇ ਪਿੱਠ ਤੇ ਛੁਰਾ ਮਾਰਿਆ। ਅੱਜ ਆਪਾਂ ਨੂੰ ਆਪਣੀ ਪੁਰਾਣੀ ਲੀਡਰਸ਼ਿਪ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ, ਉਹਨਾਂ ਦੀ ਸਫ਼ਰ ਤੋਂ ਸਿੱਖਣਾ ਚਾਹੀਦਾ ਹੈ। ਜਿਹੜੀ ਨਵੀਂ ਪੀੜ੍ਹੀ ਆਈ ਹੈ, ਉਹਨਾਂ ਨੂੰ ਪਤਾ ਨਹੀਂ ਪੁਰਾਣਾ ਇਤਿਹਾਸ ਕੀ ਹੈ, ਪਾਰਟੀ ਦਾ ਪੁਰਾਣਾ ਇਤਿਹਾਸ ਕੀ ਹੈ। ਆਪਣੀ ਪਾਰਟੀ ਕੋਈ ਕਾਂਗਰਸ ਵਰਗੀ ਨਹੀਂ, ਕੋਈ ਬੀਜੇਪੀ ਵਰਗੀ ਨਹੀਂ, ਕੋਈ ਝਾੜੂ ਵਰਗੇ ਵਰਗੀ ਨਹੀਂ। ਆਪਣੀ ਪਾਰਟੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਖਾਲਸਾ ਪੰਥ ਦੀ ਜ਼ਿੰਮੇਵਾਰੀ ਹੈ, ਪੰਜਾਬ ਦੀ ਜ਼ਿੰਮੇਵਾਰੀ ਹੈ, ਪੰਜਾਬ ਦੇ ਹਰ ਵਸਨੀਕ ਦੀ ਜ਼ਿੰਮੇਵਾਰੀ ਹੈ। ਸਾਰੇ ਧਰਮਾਂ ਨੂੰ ਇਕੱਠੇ ਰੱਖ ਕੇ ਤਾਂ ਹੀ ਆਪਾਂ ਖੁਸ਼ਹਾਲ ਹੋਵਾਂਗੇ। ਆਪਣੀ ਜ਼ਿੰਮੇਵਾਰੀ ਹੈ। ਜੇ ਪੰਜਾਬ ਪਿੱਛੇ ਜਾਂਦਾ, ਨੁਕਸਾਨ ਆਪਣਾ ਹੈ, ਕੋਈ ਕਾਂਗਰਸ ਦਾ ਨਹੀਂ, ਕੋਈ ਬੀਜੇਪੀ ਦਾ ਉਹਨੂੰ ਕੋਈ ਕੀ ਫਰਕ ਹੈ? ਪੰਜਾਬ ਪਿੱਛੇ ਹੋ ਜਾਊਗਾ, ਹਰਿਆਣਾ ਅੱਗੇ ਹੋ ਜਾਊਗਾ। ਉਹਨਾਂ ਨੂੰ ਕੋਈ ਲਾਲਚ ਨਹੀਂ, ਉਹ ਪਰਵਾਹ ਨਹੀਂ ਹੈ, ਇਕੱਲੇ ਆਪਾਂ ਨੂੰ ਹੈ। ਮੈਂ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ, ਪਛਾਣ ਲਈਏ ਆਪਣੇ ਕੌਣ ਹੈ, ਪਰਾਏ ਕੌਣ ਹੈ, ਕੌਣ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ, ਕੌਣ ਪੰਜਾਬ ਨੂੰ ਪਿੱਛੇ ਸਿੱਟ ਸਕਦਾ ਹੈ। ਪ੍ਰਧਾਨ ਹੋਣ ਦੇ ਨਾਤੇ ਮੈਂ ਤੁਹਾਨੂੰ ਵਚਨ ਦਿੰਦਾ, ਦੇਖੋ, ਮੇਰੇ ਵਾਸਤੇ ਪੰਜਾਬ, ਖਾਲਸਾ ਪੰਥ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਮੇਰਾ ਫਰਜ਼ ਹੈ ਤੇ ਮੇਰੀ ਡਿਊਟੀ ਹੈ। ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕੰਪਰੋਮਾਈਜ਼ ਨਹੀਂ, ਅਕਾਲੀ ਦਲ ਦੀ ਪ੍ਰਸਟੀਜ ਦੇ ਸਾਹਮਣੇ ਕੋਈ ਕੰਪਰੋਮਾਈਜ਼ ਨਹੀਂ, ਪੰਜਾਬ ਦੀ ਤਰੱਕੀ ਦੇ ਸਾਹਮਣੇ ਕੋਈ ਕੰਪਰੋਮਾਈਜ਼ ਨਹੀਂ। ਮੇਰਾ ਤੇ ਸਾਰੀ ਸਮੁੱਚੀ ਪਾਰਟੀ ਦਾ ਇੱਕੋ ਇੱਕ ਨਿਸ਼ਾਨਾ ਹੈ, ਪੰਜਾਬ ਨੂੰ ਫਿਰ ਤੋਂ ਨੰਬਰ 1 ਤੇ ਲੈ ਕੇ ਜਾਣਾ, ਪੰਜਾਬ ਨੂੰ ਫਿਰ ਤੋਂ।
ਮੈਂ ਸਾਰਿਆਂ ਨੂੰ ਵਾਅਦਾ ਕਰਦਾ, ਤੁਸੀਂ ਮਿਹਨਤ ਕਰੋ ਤੇ ਮੈਂ ਕਹਿ ਸਕਦਾ, ਮੈਂ ਬੜਾ ਕੁਝ ਦੇਖਿਆ, ਤੁਸੀਂ ਮਿਹਨਤ ਕਰੋਗੇ, ਤੁਹਾਡੇ ਵਰਗਾ ਵਰਕਰਾਂ ਦਾ ਮੁਕਾਬਲਾ ਕਿਸੇ ਪਾਰਟੀ ਕੋਲੇ ਅਜੇ ਵਰਕਰ ਨਹੀਂ ਤੁਹਾਡੇ ਵਰਗੇ। ਤੁਸੀਂ ਮਨ ਬਣਾ ਲਓ, ਤੁਸੀਂ ਮਨ ਬਣਾ ਲਓ, ਤੁਹਾਡੀ ਸਰਕਾਰ ਬਣਾਉਣੀ ਹੈ, ਤੁਸੀਂ ਬਣਾ ਕੇ ਰੱਖੋਗੇ, ਮੈਂ ਤੁਹਾਨੂੰ ਗਰੰਟੀ ਦਿੰਦਾ ਹੈ। ਇੱਕ ਮੈਂ ਬੇਨਤੀ ਕਰਨਾ ਚਾਹਣਾ ਹੈ, ਚੜ੍ਹਦੀ ਕਲਾ ਦੀ ਗੱਲ ਕਰਿਆ ਕਰੋ, ਢਹਿੰਦੀ ਗੱਲ ਨਹੀਂ ਕਰਨੀ ਕਿਸੇ ਨੇ। ਆ ਖਾਲਸੇ ਵਿੱਚ ਢਹਿੰਦੀ ਕਲਾ ਤਾਂ ਗੱਲ ਹੀ ਹੈ ਨਹੀਂ। ਜੇ ਸਰਕਾਰ ਬਣਾਉਣੀ ਹੈ ਤੇ ਬਣਾਉਣੀ ਬਣਾਉਣੀ ਹੈ, ਕੋਈ ਰੋਕ ਨਹੀਂ ਸਕਦਾ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਮੈਂ ਤੁਹਾਨੂੰ ਵਾਅਦਾ ਕਰਦਾ, ਪ੍ਰਮਾਤਮਾ ਮਿਹਰ ਕਰੇ, ਤੁਹਾਡਾ ਸਾਥ ਹੋਏ, 2027 ਤੁਸੀਂ ਵਾਪਸ ਆਪਣੀ ਪੰਥ ਦੀ ਸਰਕਾਰ ਲਿਆਓ, ਪੰਜਾਬ ਦੀ ਸਰਕਾਰ ਲਿਆਓ, ਪੰਜਾਬੀਆਂ ਦੀ ਸਰਕਾਰ ਲਿਆਓ। ਪੰਜਾਬ ਨੂੰ ਅਗਲੇ 5 ਸਾਲ ਫਿਰ ਤੋਂ ਇੱਕ ਨੰਬਰ ਤੇ ਲੈ ਕੇ ਜਾਵਾਂਗੇ। ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਅਮਨ ਸ਼ਾਂਤੀ ਰਹੂਗੀ ਪੰਜਾਬ ਵਿੱਚ, ਭਾਈਚਾਰਕ ਸਾਂਝ ਰਹੂਗੀ ਪੰਜਾਬ ਵਿੱਚ। ਆ ਜਿੰਨੇ ਗੈਂਗਸਟਰ ਕੋਈ ਪੰਜਾਬ 'ਚ ਨਹੀਂ ਰਹਿਣ ਦੇਵਾਂਗੇ, ਮੈਂ ਤੁਹਾਨੂੰ ਗਰੰਟੀ ਦਿੰਦਾ। ਆ ਜਿਹੜੇ ਡਰੱਗ ਵੇਚਣ ਵਾਲੇ ਸਾਰੇ ਅੰਦਰ ਹੋਣਗੇ ਜੇਲ੍ਹਾਂ 'ਚ, ਮੈਂ ਗਰੰਟੀ ਦਿੰਦਾ। ਪੰਜਾਬ ਦੀ ਜਵਾਨੀ ਨੂੰ ਬਚਾਉਣਾ ਆਪਣਾ ਫਰਜ਼ ਹੈ ਤੇ ਤੁਹਾਡੇ ਨਾਲ ਵਾਅਦਾ ਕਰਦਾ, ਇੱਥੇ ਫਿਰ ਤੋਂ ਇੰਡਸਟਰੀ ਜਿਹੜੇ ਆਪਣੀ ਚਲੀ ਗਈ, ਵਾਪਸ ਇੰਡਸਟਰੀ ਆਊਗਾ, ਵਪਾਰ ਆਊਗਾ ਤੇ ਫਿਰ ਤੋਂ ਡਿਵੈਲਪਮੈਂਟ ਵਾਲੀ ਉਸ ਦਿਨ ਆਉਣਗੇ ਜਿਵੇਂ ਤੁਸੀਂ ਦੇਖੇ ਹੈ, ਤੇ ਵਾਪਸ ਅਮਨ ਸ਼ਾਂਤੀ ਰਹੂਗੀ ਤੇ ਤਰੱਕੀ ਪੰਜਾਬ 'ਚ ਰਹੂਗੀ। ਮੈਂ ਅਖੀਰ ਵਿੱਚ ਆਹੀ ਕਹਿਣਾ ਚਾਹਣਾ, ਆਓ ਇਕੱਠੇ ਹੋਈਏ। ਜਿਹੜੇ ਮੇਰੇ ਸਾਥੀ, ਜਿਹੜੇ ਪਾਰਟੀ ਨਾਲ, ਜਿਨ੍ਹਾਂ ਦੇ ਦਿਲ 'ਚ ਹਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਿਕਾਰ ਹੈ, ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਹੈ ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ, ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ, ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆਓ, ਆਪਣੀ ਮਾਂ ਪਾਰਟੀ ਨੂੰ ਤਗੜਾ ਕਰੋ। ਜੇ ਅਕਾਲੀ ਦਲ ਤਗੜਾ ਹੈ ਤੇ ਪੰਜਾਬੀ ਤਕੜੇ ਹੈ, ਖਾਲਸਾ ਪੰਥ ਤਗੜਾ ਹੈ ਤੇ ਪੰਜਾਬ ਤਰੱਕੀ ਦੀ ਬੁਲੰਦੀਆਂ ਜਾਊਗਾ। ਤੇ ਮੈਂ ਸਾਰੇ ਡੈਲੀਗੇਟ ਸਾਹਿਬਾਨ ਦਾ, ਤੇ ਖਾਸ ਕਰਕੇ ਭੂੰਦੜ ਸਾਹਿਬ ਦਾ ਧੰਨਵਾਦ ਕਰਦਾ। ਭੂੰਦੜ ਸਾਹਿਬ ਨੇ ਬੜੇ ਔਖੇ ਸਮੇਂ, ਭੂੰਦੜ ਸਾਹਿਬ ਸਦਾ ਸਾਡੇ ਉੱਤੇ ਹੱਥ ਰੱਖਦੇ ਰਹਿੰਦੇ ਆ, ਗਾਈਡ ਕਰਦੇ ਰਹਿੰਦੇ ਆ, ਪਰ ਔਖੇ ਸਮੇਂ ਉਹਨਾਂ ਨੇ ਜੋ ਅਗਵਾਈ ਕੀਤੀ ਪਾਰਟੀ ਦੀ, ਸਮੁੱਚੀ ਪਾਰਟੀ ਭੂੰਦੜ ਸਾਹਿਬ ਦਾ ਧੰਨਵਾਦ ਕਰਦੀ ਹੈ। ਤੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਡੈਲੀਗੇਟ ਨੂੰ, ਸਾਰੇ ਹਲਕਾ ਇੰਚਾਰਜ ਨੂੰ, ਸਾਡੇ ਅਹੁਦੇਦਾਰ ਨੂੰ, ਕੱਲ ਤਲਵੰਡੀ ਸਾਹਿਬ ਵਿਸਾਖੀ ਦੀ ਪਹਿਲੀ ਆਪਣੀ ਜੰਗ ਉੱਥੋਂ ਸ਼ੁਰੂ ਹੋਣੀ ਹੈ, ਸਰਕਾਰ ਬਣਾਉਣ ਦੀ ਜੰਗ ਉੱਥੋਂ ਸ਼ੁਰੂ ਹੋਣੀ ਹੈ, ਤੇ ਤੁਸੀਂ ਸਾਰਿਆਂ ਨੇ ਉੱਥੇ 10 ਵਜੇ ਆਪਣੀ ਸਟੇਜ ਤੇ ਪਹੁੰਚਣਾ ਹੈ। ਆ ਬੇਨਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ। ਤੇ ਇੱਕ ਹੋਰ ਵੀ ਬੇਨਤੀ ਕਰਦਾ, ਜਿਹੜੀ ਮੈਂ ਸਲਾਹ ਕੀਤੀ ਸੀ,
ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ।
ਮੈਂ।